ਜੀ ਮਿੱਤਰੋ। ਹਾਂ, ਕੱਲ੍ਹ ਗਿਆ ਸੀ। ਜਾਵਾਂਗੇ, ਮੈਂ ਜਾਣ ਲੱਗਣਾ ਪਰ ਮੈਨੂੰ ਡਰ ਲੱਗਦਾ, ਉਹ ਦੰਦੀ ਵੱਢਦੀ ਇੱਕ। ਸੱਤ ਨੇ, ਚਾਰ, ਇੱਕ ਲਾਏ ਉੱਥੇ ਨਾਨਕੇ। ਆਪਾਂ ਆ ਗਏ ਜਿਮ 'ਚ, ਹੁਣ ਅਸੀਂ ਬਲੌਗ ਬਣਾਵਾਂਗੇ ਏਦਾਂ ਬੋਲ ਕੇ। ਹੈਂ? ਮੁਰਗੇ ਵੀ ਨੇ, ਬੱਤਖਾਂ ਵੀ ਨੇ, ਵੈਰਾਈਟੀਆਂ ਤਾਂ ਬਹੁਤ ਰੱਖੀਆਂ ਨੇ ਅਸੀਂ। ਬਸ ਬਸ ਬਸ, ਤਾਂ ਹੀ ਤਾਂ ਮੇਰੇ ਚੈਨਲ ਮੇਰਾ ਗਰੋ ਕਰਨ ਲੱਗ ਗਿਆ, ਤੂੰ ਮੇਰੀ ਵੀਡੀਓ ਦੇਖਦਾ। ਬਾਕੀ ਤਾਂ ਸਾਰੇ ਉਹੀ ਨੇ ਲੋਕ, ਮੈਂ ਕਾਹਨੂੰ ਕਹਿਣਾ, ਤੂੰ ਭਰਾ ਮੇਰਾ, ਤਾਂ ਕਰਕੇ ਤੂੰ ਮੇਰੀ ਵੀਡੀਓ ਦੇਖਦਾ ਨਾ, ਲਾਈਕ ਕਰਦਾ ਨਾ, ਕਮੈਂਟ ਵੀ ਕਰਦਾ ਹੁੰਦਾ, ਮੈਨੂੰ ਪਤਾ। ਤਾਂ ਹੀ ਤਾਂ ਆਪਣੇ ਸਬਸਕ੍ਰਾਈਬਰ ਇੰਨੇ ਹੋ ਗਏ, 104 ਹੋ ਗਏ। ਜਿਮ ਦਾ ਟਾਈਮ ਚੇਂਜ ਕਰਤਾ, ਹੁਣ ਆਪਾਂ ਆਹ ਟਾਈਮ ਆਇਆ ਕਰਾਂਗੇ। ਹੈਂ, ਸੱਚੀ ਹੋ? ਵਾਓ। ਸਾਈਕਲਿੰਗ ਕਰਕੇ ਹੁਣ ਆਪਾਂ ਚੜ੍ਹ ਗਏ ਟ੍ਰੈਡਮਿਲ ਤੇ। ਪਹਿਲਾਂ ਸਪੀਡ ਕਰ ਲਓ 6 ਦੀ ਤੇ ਤੁਰਦੇ ਆਂ 4 ਮਿੰਟ। ਇਸ ਤੋਂ ਬਾਅਦ ਫਿਰ ਆਪਾਂ ਇੰਕਲਾਈਨ ਕਰਾਂਗੇ ਉੱਪਰ, ਫੇਰ ਤੁਰਾਂਗੇ, ਸਪੀਡ ਕਰ ਦੇਣੀ ਆ ਘੱਟ। ਉਸ ਤੋਂ ਬਾਅਦ ਫਿਰ ਆਪਾਂ ਭੱਜਦੇ ਆਂ। ਇਦਾਂ ਫੀਲਿੰਗ ਜਿਹੀ ਤਾਂ ਆ ਰਹੀ ਹੈ ਮੈਨੂੰ, ਪਤਾ ਨਹੀਂ ਕਿਉਂ। ਬਾਅਦ ਚ ਐਡੀਟਿੰਗ ਦੀ ਫੀਲਿੰਗ ਜਿਹੀ ਨਹੀਂ ਆਉਂਦੀ ਹੁੰਦੀ। ਇੱਕ ਤਾਂ ਜਿਮ ਖਾਲੀ ਪਈ ਆ, ਉੱਪਰ ਦੀ ਗਾਣੇ ਨਹੀਂ ਚੱਲਦੇ, ਮਾਹੌਲ ਬਣਿਆ ਪਿਆ ਪੂਰਾ ਵਧੀਆ। ਇੱਕ ਅੱਜ ਆਪਾਂ ਲਾਉਣੇ ਆ ਪੱਟ, ਪੱਟਾਂ ਦੇ ਬਣਾ ਦੇਣੇ ਨੇ ਬੰਬੂ। ਬਾਕੀ ਵੀਡੀਓ ਦੇਖੀ ਜਾਇਓ ਨਾਲ ਦੀ ਨਾਲ। 4 ਮਿੰਟ ਹੋਣੇ ਵਾਲੇ ਪੂਰੇ। ਹੁਣ ਆਪਾਂ ਸਪੀਡ ਘਟਾ ਦੇਣੀ ਆ 5 ਪੁਆਇੰਟ ਤੇ ਟ੍ਰੈਡਮਿਲ ਚੱਕ ਦੇਣਾ ਉੱਪਰ। ਲਓ ਜੀ, 4 ਮਿੰਟ ਹੁਣ ਟ੍ਰੈਡਮਿਲ ਦਾ ਬੂਥਾ ਚੱਕ ਦੇਣਾ ਉੱਪਰ ਨੂੰ। ਜਿੱਦਾਂ ਕੋਈ ਬੰਦਾ ਪਹਾੜੀ ਚੜ੍ਹਦਾ ਹੁੰਦਾ ਨਾ, ਸੇਮ ਉਹ ਪੋਜੀਸ਼ਨ ਹੋ ਜਾਂਦੀ ਹੈ ਬੰਦੇ ਦੀ। ਇੰਨਾ ਫਰਕ ਪੈ ਗਿਆ 5 ਪੁਆਇੰਟ ਘਟਾਉਣ ਨਾਲ ਤੇ ਉੱਪਰ ਚੱਕਣ ਨਾਲ। ਜ਼ੋਰ ਲੱਗਦਾ ਇੱਥੇ ਦੁੱਗਣਾ। ਜ਼ੋਰ ਬਹੁਤ ਲੱਗਦਾ ਇੱਥੇ, ਜ਼ਰੂਰੀ ਹੈ ਵੀ। ਹੇਮਕੁੰਟ ਸਾਹਿਬ ਗਏ ਆ, ਉੱਥੇ ਸਾਰੀ ਤੁਹਾਨੂੰ ਪਤਾ ਹੀ ਹੈ ਚੜ੍ਹਾਈ ਹੋਇਆ। ਤੇ ਟਰੈਕਿੰਗ ਵਾਲੇ ਬੰਦੇ ਲਈ ਵਧੀਆ, ਜਿਹੜੇ ਬੰਦੇ ਟਰੈਕਿੰਗ ਕਰਦੇ ਨੇ, ਸਟੈਮਨਾ ਬਣ ਜਾਂਦਾ।
ਲੱਤਾਂ ਦੁਖਦੀਆਂ ਨੇ ਅੱਜ ਪਹਿਲਾਂ ਹੀ। 2 ਦਿਨ ਤਾਂ ਅਸੀਂ ਤੁਰ ਬਹੁਤ ਰਹੇ ਹਾਂ, 13-14 ਕਿਲੋਮੀਟਰ। ਤੇ ਜੇ ਲਾਉਣੇ ਅੱਜ ਪੱਟ ਨੇ, ਦੇਖੀ ਜਾਊ। ਲਓ ਜੀ, ਵਾਰਮ ਅਪ ਕਰ ਲਿਆ ਤੇ ਪਹਿਲੀ ਐਕਸਰਸਾਈਜ਼ ਲਾਵਾਂਗੇ ਲੰਜਸ। ਇਹਦੇ ਆਪਾਂ ਬਣਾਉਣੇ 50 ਸਟੈਪ, ਇੱਕ ਪਾਸੇ ਨੂੰ 12 ਲੱਗਣਗੇ ਤੇ ਚਾਰ ਚ ਪੂਰੇ ਕਰ ਲਾਂਗੇ। ਤੇ ਇੱਥੇ ਵਾਰਮ ਅਪ ਹੋ ਕੇ ਫੇਰ ਘੁੱਗੀਆਂ ਆਪਣੀਆਂ ਦਿਖਾਉਣਾ ਤੁਹਾਨੂੰ ਕਿੰਨੀਆਂ ਕੁ ਪੈਂਦੀਆਂ ਨੇ। ਪਾਵਾਂਗੇ ਅੱਜ ਪੂਰੀਆਂ ਤੇ ਕਰਦੇ ਆ ਸ਼ੁਰੂ ਪਹਿਲਾ ਸੈੱਟ, ਦੇਖਦੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, ਅੱਛਾ ਕਿ ਪੱਟ ਹੋ ਜਾਂਦੇ ਆ। 37, 38, 39, 40, 41, 42, 43, 44, 45, 46, 47, 48, 49, 50। ਬਸ ਹੋ ਜਾਂਦੀ ਆ। ਕਹਿਣੇ ਸੌਖੇ ਆ 50, ਲਾ ਕੇ ਦੇਖਿਓ, ਧੂੰਆਂ ਨਿਕਲ ਜਾਂਦਾ। ਤਿੰਨ ਸੈੱਟ ਲਾਉਣੇ ਆ ਇਹਦੇ, ਫਿਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਸਕੁਐਟ ਤੇ। ਕਰਦੇ ਮਿੱਤਰਾ ਬੰਦ। ਲਓ ਜੀ, ਦੂਜਾ ਸੈੱਟ ਲਾਵਾਂਗੇ ਆਪਾਂ। ਸਮਿਥ ਮਸ਼ੀਨ ਤੇ ਸ਼ੁਰੂ ਕਰ ਲਿਆ। ਵੇਟ ਵਧਾਵਾਂਗੇ ਇਹਦੇ ਵਿੱਚ ਹੀ ਅੱਜ। ਲਾਈਟ ਲਾਉਂਦੇ ਨੂੰ ਬਹੁਤ ਟਾਈਮ ਹੋ ਗਿਆ, 2 ਮਹੀਨੇ ਹੋ ਗਏ। ਹੁਣ ਵੇਟ ਥੋੜਾ ਜਿਹਾ ਕਰਦੇ ਹਾਂ ਅਪ। ਤੇ ਪਹਿਲਾਂ ਤਾਂ ਇੰਨਾ ਕੁ ਨਾ, ਇਹ ਤੀਜੇ ਸੈੱਟ 'ਚ ਦਿਖਾਉਂਦੇ ਤੁਹਾਨੂੰ ਕੀ ਵੇਟ ਲਾਉਂਦੇ ਆ। ਲਓ ਵੀ ਮਿੱਤਰੋ, ਵੇਟ ਹੋ ਗਿਆ 25-25 ਕਿਲੋ, ਸਾਡੀ 20 ਕਿਲੋ ਦਾ 70 ਕਿਲੋ ਹੋ ਗਿਆ। ਜੱਦੇ ਆਏ ਪਹਿਲੀ ਵਾਰ ਇੰਨਾ ਹੈਵੀ ਲਾਉਣ ਲੱਗੇ ਆ। ਬਾਕੀ ਦੇਖਦੇ ਆ ਕਿੰਨੇ ਰੈਪੀਟੀਸ਼ਨ ਲੱਗਣਗੇ। ਟਾਈਮ ਨਹੀਂ ਲਾਏ, ਪੱਕੀ ਗੱਲ ਆ?
ਪੰਜ ਹੋ ਗਏ, ਛੇ, ਸੱਤ, ਅੱਠ, ਬਹੁਤ ਨੇ। ਗਰਮੀ ਛਾਂਟਣਾ ਸਰੀਰ। ਲਓ ਜੀ, ਸਮਿਥ ਮਸ਼ੀਨ ਤੇ ਲਾ ਲਏ ਤਿੰਨ ਸੈੱਟ, ਵੇਟ ਕਰ ਲਿਆ ਸੀਗਾ, 70-80 ਕਿਲੋ ਹੋ ਗਿਆ। 10, 15, 5, 60 ਤੇ 20, 80 ਹੋ ਗਿਆ। ਤੇ ਹੁਣ ਆ ਗਏ ਆਪਾਂ ਲੈਗ ਐਕਸਟੈਂਸ਼ਨ ਤੇ। ਇਹਦੇ ਲਾਵਾਂਗੇ ਆਪਾਂ ਰੈਪੀਟੀਸ਼ਨ ਖੁੱਲੇ ਤੇ ਸੈੱਟ ਲਾਵਾਂਗੇ ਇਹਦੇ 6। ਹੋਰ ਕੋਈ ਮਸ਼ੀਨ ਤੁਸੀਂ ਲਾਓ ਨਾ ਲਾਓ, ਇਹਨੂੰ ਤੁਸੀਂ ਕਦੇ ਮਿਸ ਨਹੀਂ ਕਰਨਾ। ਇਹ ਐਕਸਰਸਾਈਜ਼ ਸਭ ਤੋਂ ਜ਼ਿਆਦਾ ਸੋਹਣੀ ਹੈ ਤੇ ਸਭ ਤੋਂ ਜ਼ਿਆਦਾ ਪੱਟੇ 'ਚ ਬਣਦੇ ਨੇ। ਖੁੱਲੇ ਸੈੱਟ, ਰੈਪੀਟੀਸ਼ਨ ਫੇਲੀਅਰ। 15 ਰੈਪੀਟੀਸ਼ਨ ਹੋਣੇ ਨੇ। ਗਰਮੀ ਸੋਹਣੀ ਹੈਗੀ ਆ। ਛੇਵਾਂ ਸੈੱਟ ਆ, ਪਲੇਟਾਂ ਪਾਤੀਆਂ ਸਾਰੀਆਂ, ਮਸ਼ੀਨਾਂ ਬੋਲਣ ਲਾਤੀਆਂ ਤਾਂ। ਕਿਉਂ ਬੋਲਦੀਆਂ ਨੇ ਮਸ਼ੀਨਾਂ? ਪੱਟਾਂ ਨੇ ਤਾਂ ਆਪੇ ਬੋਲਣਾ। 6, 7, 8, 9, 10। ਲੈ ਵੀ ਉਰੇ ਆ। ਘੁੱਗੀਆਂ ਘੁੱਗੀਆਂ ਮਿਟ ਗਈਆਂ ਸਾਰੀਆਂ, ਦੇਖ ਪੰਪ ਹੋ ਗਏ।
ਗਰਮੀ ਬਹੁਤ ਜ਼ਿਆਦਾ ਆ ਗਈ ਸੀਗੀ ਤੇ ਕੁਛ ਬੋਡੀ ਦੀ ਆਪਾਂ ਕੰਡੀਸ਼ਨ ਵੀ ਚੈੱਕ ਕਰ ਲਈ ਤੇ ਟੀ-ਸ਼ਰਟ ਵੀ ਨਿਚੋੜਤੀ। ਰਿਜ਼ਲਟ ਤੁਹਾਡੇ ਸਾਹਮਣੇ ਹੀ ਆ। ਜ਼ੋਰ ਆਪਾਂ ਜਿੰਮ 'ਚ ਬਥੇਰਾ ਮਾਰੀਦਾ, ਪਸੀਨਾ ਵੀ ਬਹੁਤ ਆਉਂਦਾ ਤੇ ਥੋੜ੍ਹੇ ਬਹੁਤ ਫਿੱਟ ਵੀ ਹੋ ਗਏ ਪਹਿਲਾਂ ਨਾਲੋਂ, ਜ਼ਿਆਦਾ ਨਹੀਂ ਗੇ ਪਰ ਫਿੱਟ ਤਾਂ ਹੋਏ ਆ ਕੁਛ ਨਾ ਕੁਛ। ਵੇਟ ਨਹੀਂ ਮੇਰਾ ਘਟਦਾ, ਵੇਟ ਮੇਰਾ ਪਹਿਲਾਂ ਵੀ 84-85 ਕਿਲੋ ਸੀ ਤੇ ਹੁਣ ਵੀ ਇੰਨਾ ਕੁ ਰਹਿਣਾ। ਇੱਕ ਅੱਧਾ ਕਿਲੋ ਵੇਟ ਟੁੱਟਿਆ ਸੀ ਹੇਮਕੁੰਟ ਜਾਣ ਕਰਕੇ ਤੇ ਓਨਾ ਕੁ ਫਿਰ ਹੋ ਗਿਆ ਪੂਰਾ। ਬਸ ਫੈਟ ਅਜੇ ਹੈਗੀ ਆ।
ਕਿੱਥੇ ਨੂੰ ਚੱਕਿਆ? ਚਾਰ ਹੋਏ ਨੇ, 10 ਲਾਉਣੇ ਆ। ਕਿਉਂ ਆਉਂਦਾ ਸਵਾਦ?
ਰਹਿ ਗਿਆ ਵਾ। 5, 6, 7, 8, 9, ਇੱਕ ਹੋਰ, 10। ਬੰਦਾ ਮੇਰਾ ਗਿਆ ਭੱਜ, ਉਹ ਵੀ ਕੋਈ ਸਮਾਨ ਦੀ ਟਰਾਲੀ ਟਰੂਲੀ ਆ ਗਈ ਤੇ ਬਸ ਇੱਕ ਰਹਿ ਗਈ ਸੀ। ਮੈਂ ਕਿਹਾ ਚੱਲ ਮੈਂ ਲਾ ਕੇ ਆਉਣਾ, ਤੂੰ ਚੱਲ ਗੈਰੀ ਛੱਡਿਓ ਮੈਨੂੰ। 10। ਲੋ ਮਿੱਤਰੋ, ਆਪਾਂ ਯੂਰੀਆ ਪਾਉਣ ਲੱਗ ਗਏ ਅੱਜ ਤੀਜਾ। ਯੂਰੀਆ ਤਾਂ ਪਾਉਣਾ ਨਹੀਂ ਸੀ, ਪਾਉਣੀ ਆ ਅਸਲ 'ਚ ਜਿੰਕ, ਤੇ ਜਿੰਕ ਜਾਂ ਤਾਂ ਫਿਰ ਮਿੱਟੀ 'ਚ ਰਲਾ ਕੇ ਪਾਣੀ ਤੀ ਯੂਰੀਆ ਨਾਲ, ਤਾਂ ਕਰਕੇ ਮੈਂ ਥੋੜ੍ਹਾ ਹੀ ਪਾਉਣਾ, ਕਿਉਂਕਿ ਤੀਜਾ ਯੂਰੀਆ ਨੂੰ ਠਹਿਰ ਕੇ ਪਾਉਣਾ ਸੀ ਅਜੇ, ਤੇ ਉਹਦੇ ਕਰਕੇ ਜਿੰਕ ਪਾਉਣ ਕਰਕੇ ਇਹ ਯੂਰੀਆ ਪਾਉਣਾ ਪੈਂਦਾ। ਧੁੱਪਾਂ ਅਜੇ ਵੀ ਬਹੁਤ ਤੇਜ਼ ਆ, ਪਰ ਹੁਣ ਕਰੀਏ ਕੀ। ਇਹ 3 ਕਿੱਲਿਆਂ 'ਚ ਪੈਂਦੀ ਆ, ਨਵੀਂ ਆਈ ਆ ਯਾਰਾ ਦੀ, 1600, 1650 ਰੁਪਈਆ। ਤੇ ਆਪਾਂ ਇਹਦੇ ਵਿੱਚ ਪਾ ਲੈਂਦੇ ਆ 300, 350 ml ਆਪਾਂ ਦੇਖ ਕੇ। ਵਧੀਆ ਚੀਜ਼ ਆ, ਬਾਕੀ ਪਾਏ ਤੇ ਪਤਾ ਲੱਗੂ। ਇਸ ਵਾਰ ਹੀ ਆਈ ਆ ਇਹ, ਨਹੀਂ ਪਹਿਲਾਂ ਤਾਂ ਚਲੇਟੜੇ ਪਾਉਂਦੇ ਸੀ 33% ਵਾਲੀ, ਇਹ 39 ਪੁਆਇੰਟ ਕੁਛ ਆ। ਪੰਜ ਪਾਉਣੇ ਪੈਣੇ ਆ, 6 ਪਾ ਲੈਂਦੇ ਆ ਤੇ ਇੱਕ 30 ਦਾ ਪਾ ਲਾਂਗੇ। ਇਹਦਾ ਇਹ ਫਾਇਦਾ ਹੈ ਕਿ ਜਿਹੜੀ ਦੂਜੀ ਜਿੰਕ ਸੀ ਉਹ ਉੱਡ ਜਾਂਦੀ ਸੀ, ਇਹ ਉੱਡਦੀ ਨਹੀਂ। ਇਹ ਪਾਣੀ ਵਿੱਚ ਇਹਨੇ ਪਾਉਂਦੀ ਸਾਰ ਇਹਨੇ ਬੈਠ ਜਾਣਾ। ਬਾਕੀ ਹੁਣ ਪਾਏ ਤੇ ਪਤਾ ਲੱਗੂਗਾ, ਡੀਲਰ ਤਾਂ ਬਹੁਤ ਕੁਝ ਕਹਿੰਦੇ ਨੇ, ਤੇ ਆਪਾਂ ਜਦ ਤੱਕ ਚੀਜ਼ ਹੁਣ ਵਰਤੀ ਨਹੀਂ, ਆਪਾਂ ਕਹਿ ਵੀ ਨਹੀਂ ਸਕਦੇ ਵੀ ਕਿੱਦਾਂ ਦਾ ਰਿਜ਼ਲਟ ਆ, ਕਿੱਦਾਂ ਦਾ ਨਹੀਂ ਹੈਗਾ। ਬਾਕੀ ਪਾ ਕੇ ਵਰਤ ਕੇ ਪਤਾ ਲੱਗ ਜੂ। ਆਪਾਂ 1 ਕਿੱਲੇ 'ਚ ਹੁਣ ਪਾ ਲੈਣੀ ਹੈ ਤੇ ਉਹ 12 ਦਿਨ ਲੇਟ ਆ, ਫਿਰ ਪਤਾ ਲੱਗ ਜੂਗਾ ਵੀ ਕੀ ਹਿਸਾਬ ਕਿਤਾਬ ਆ। ਫਿਰ ਅਗਲੀ ਵਾਰ ਨੂੰ ਵੱਧ ਪਾ ਲਾਂਗੇ। ਗਿੱਲੀ ਤਾਂ ਹੋ ਨਹੀਂ ਰਹੀ ਕੋਈ ਖਾਸ, ਠੀਕ ਹੀ ਆ। ਨਹੀਂ ਤਾਂ ਯੂਰੀਏ 'ਚ ਕੋਈ ਵੀ ਚੀਜ਼ ਆਪਾਂ ਪਾਉਂਦੇ ਆ, ਪਾਉਂਦੀ ਸਾਰ ਪਾਣੀ ਛੱਡ ਜਾਂਦੀ ਆ। ਜਿਹੜੀ ਜਿੰਕ ਦੂਜੀ ਹੁੰਦੀ ਆ, ਯੂਰੀਆ ਪਾਣੀ ਛੱਡ ਜਾਂਦਾ।
ਤਿੰਨ ਪਾਤੇ, 150 ml ਹੋ ਗਿਆ, 333 ਕਰ ਦਿੰਦੇ ਆ। ਕਿੱਧਰ ਗਿਆ ਓਏ ਨਿਸ਼ਾਨ? ਆ ਪਿਆ। ਤਾਂ ਪੇਂਟ ਵਾਂਗ ਜੁੜੀ ਪਈ ਆ। 200। 250 ਹੋ ਗਿਆ। ਫਿਰ ਪਾ ਦਿੰਦੇ ਹਿਲਾ ਕੇ। ਮਿਕਸ ਹੋਣੀ ਜ਼ਰੂਰੀ ਹੈ, ਚਾਹੇ ਮਿੱਟੀ 'ਚ ਪਾ ਰਹੇ ਹੋ ਤੁਸੀਂ, ਚਾਹੇ ਪਾ ਰਹੇ ਹੋ ਯੂਰੀਏ 'ਚ, ਚੰਗੀ ਤਰ੍ਹਾਂ ਲਿਪਟ ਜਵੇ ਇਹ ਯੂਰੀਏ ਨੂੰ, ਤਾਂ ਫਾਇਦਾ ਇਹਨੇ ਪਾਣੀ 'ਚ ਜਾ ਕੇ ਤਾਂ ਖਿੜਨਾ, ਨਹੀਂ ਫਿਰ ਛਿੱਟਾ ਕਿਤੇ ਯੂਰੀਏ ਦਾ ਆ ਗਿਆ, ਜ਼ਿੰਕ ਉੱਥੇ ਪਹੁੰਚੀ ਨਹੀਂ, ਫਿਰ ਕੋਈ ਫਾਇਦਾ ਨਹੀਂ ਪਾਉਣ ਦਾ। ਸਭ ਤੋਂ ਵੱਡੀ ਗੱਲ, ਇਹਨੂੰ ਪਾ ਕੇ ਖੜ੍ਹੇ ਪਾਣੀ 'ਚ ਪਾਉਣੀ ਹੈ ਇਹ, ਉਸ ਤੋਂ ਬਾਅਦ ਪਾਣੀ ਸੁਕਾਉਣਾ। ਜਦ ਤੱਕ ਪਾਣੀ ਨਹੀਂ ਸੁਕਾਉਂਦੇ, ਇਹਨੇ ਆਪਣਾ ਕੰਮ ਨਹੀਂ ਕਰਨਾ। ਬਸ ਇਹੀ ਚੀਜ਼ ਕਰਕੇ ਇੱਕ ਯੂਰੀਆ ਫਾਲਤੂ ਪਾਉਣਾ ਪੈਣਾ ਮੈਨੂੰ, ਕਿਉਂਕਿ ਇਹ ਯੂਰੀਆ ਨੇ ਯੂਰੀਆ ਦਾ ਕੋਈ ਕੰਮ ਨਹੀਂ ਕਰਨਾ, ਇਹ ਜ਼ਿੰਕ ਦਾ ਕੰਮ ਕਰੂ, ਕਿਉਂਕਿ ਖੜ੍ਹੇ ਪਾਣੀ 'ਚ ਯੂਰੀਆ ਨਹੀਂ ਕੰਮ ਕਰਦਾ। ਮੈਂ ਹਮੇਸ਼ਾ ਯੂਰੀਆ ਪਾਉਣਾ ਕੱਦੂ ਦੇ ਵਿੱਚ, ਪਾਣੀ ਸੁਕਾ ਕੇ, ਤਾਂ ਯੂਰੀਆ ਕੰਮ ਕਰਦਾ, ਕਿਉਂਕਿ ਇਹ ਨੀਮਲੈਸ ਯੂਰੀਆ ਆਉਂਦਾ, ਇਹ ਤੀਜੇ ਦਿਨ ਲੱਗਦਾ। ਪਾਣੀ ਸੁਕਾ ਕੇ ਜਮੀ ਕੱਦੂ 'ਚ ਪਾ ਦੇਣਾ ਮੈਂ, ਦੂਜੇ ਤੀਜੇ ਦਿਨ ਮੈਂ ਇਹਨੂੰ ਫਿਰ ਜੀਰੀ ਨੂੰ ਪਾਣੀ ਲਾਉਣਾ, ਤਾਂ ਇਹ ਕੰਮ ਕਰਦਾ। ਜੇ ਤੁਸੀਂ ਇਹਨੂੰ ਖੜ੍ਹੇ ਪਾਣੀ 'ਚ ਪਾਏਂਗੇ ਹੋ, ਇਹਨੇ ਉੜ ਜਾਣਾ, ਫਿਰ ਇਹਨੂੰ ਪਾਉਣ ਦਾ ਕੋਈ ਫਾਇਦਾ ਨਹੀਂ ਯੂਰੀਏ ਨੂੰ। ਤਾਂ ਕਰਕੇ ਆ 30-35 ਕਿਲੋ ਜਿਹੜਾ ਪਾਉਣਾ, ਇਹ ਮੈਨੂੰ ਦੁਖ ਰਿਹਾ ਹੁਣ, ਕਿਉਂਕਿ ਇੱਕ ਤਾਂ ਜੀਰੀ 1509 ਆ, ਇਹਦੇ ਫਾਲਤੂ ਯੂਰੀਆ ਮੈਂ ਪਾ ਨਹੀਂ ਸਕਦਾ, ਇਹਨੇ ਗਿਰ ਜਾਣਾ। ਹੁਣ ਦੇਖੀ ਜਾਊ ਕੀ ਕਰ ਸਕਦੇ ਆ, ਮਜਬੂਰੀ ਆ। ਯੂਰੀਆ ਦਾ ਫਾਲਤੂ ਪਾਉਣ ਦਾ ਫਾਇਦਾ ਕੋਈ ਨਹੀਂ, ਨੁਕਸਾਨ ਬਹੁਤ ਨੇ।
1500 ਨਾਲ ਤਾਂ ਹੈਗੇ ਹੀ ਹੈਗੇ ਨੇ, ਤੁਹਾਨੂੰ ਪਤਾ ਹੀ ਹੈ ਤਾਂ ਜ਼ਰੂਰਤ ਤੋਂ ਜ਼ਿਆਦਾ ਬੜੀ ਹੋ ਜਾਂਦੀ ਆ, ਫਿਰ ਗਿਰਦੀ ਆ। ਲਓ ਜੀ, 200 ਦਾ ਪਾਤਾ ਆਪਾਂ ਨੇ। 250 ਹੋ ਗਿਆ। ਇਹ ਹੋ ਗਿਆ ਹੁਣ 300 ml। ਥੋੜ੍ਹਾ ਹੋਰ ਪਾ ਦਿੰਦੇ ਹਾਂ। ਸਾਢੇ ਕੁ ਤਿੰਨ, 333। ਕੜਾ ਲੈਣਾ ਮੇਰੇ ਤੋਂ। ਇਹ ਤੀਸਰਾ ਇੱਧਰ ਨੂੰ ਪਾਉਣ ਲੱਗਿਆ ਮੈਂ। ਪਹਿਲਾਂ ਇੱਧਰ ਨੂੰ ਪਾਇਆ, ਫਿਰ ਦੂਸਰਾ ਪਾਇਆ ਟੇਢੇ ਲੋਟ, ਹੁਣ ਇਹ ਤੀਸਰਾ ਯੂਰੀਆ। ਪਾਣੀ ਵੀ ਜ਼ਿਆਦਾ ਹੀ ਆ, ਪਰ ਜੇ ਘਟਾ ਦਿੰਦਾ ਫਿਰ ਜ਼ਿੰਕ ਨੇ ਕੰਮ ਨਹੀਂ ਕਰਨਾ ਸੀ, ਹੁਣ ਯੂਰੀਏ ਨੇ ਨਹੀਂ ਕਰਨਾ। ਕੁਛ ਪਾਉਣ ਲਈ ਕੁਛ ਖੋਣਾ ਪੈਂਦਾ। ਹੁਣ ਦੇਖਦੇ ਹਾਂ ਆਪਾਂ ਖੋਣੇ ਕੀ ਆ ਤੇ ਪਾਉਂਦੇ ਕੀ ਆ।
ਲਓ ਜੀ, ਤੁਰੇ ਆਏ 2 ਘੰਟੇ। ਅੱਜ ਘੱਟ ਤੁਰੇ ਆ, ਗੱਲਾਂ ਵੱਧ ਮਾਰੀਆਂ ਨੇ। ਗਰਾਊਂਡ 'ਚ ਬੈਠ ਕੇ ਗੱਲਾਂ ਮਾਰਨ ਲੱਗ ਗਏ। ਪਹਿਲਾਂ ਬਘੌਰ ਰਾਹ 'ਤੇ ਬਹਿ ਗਏ ਬੰਦੇ, ਉੱਥੇ ਡਿਸਕਸ਼ਨ ਚੱਲੀ, ਫਿਰ ਗਰਾਊਂਡ 'ਚ ਬਹਿ ਕੇ ਡਿਸਕਸ਼ਨ ਚੱਲੀ। ਕਿਲੋਮੀਟਰ ਬਣੇ ਕੁੱਲ 8, ਫਿਰ ਵੀ 10,000 ਸਟੈਪ ਹੈਗਾ ਪਲੱਸ, 11,000 ਦੇ ਨੇੜੇ ਤੇੜੇ, 11,000 ਤੋਂ ਵੀ ਉੱਪਰ ਆ। ਤੇ ਮਿਲਦੇ ਆ ਫਿਰ ਕੱਲ੍ਹ ਨੂੰ ਅਗਲੇ ਵਲੌਗ 'ਚ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਗੁੱਡ ਨਾਈਟ ਤੁਹਾਨੂੰ ਸਾਰਿਆਂ ਨੂੰ।